ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣਾ ਨਵਾਂ ਚੈਨਲ ਸ਼ੁਰੂ ਕੀਤਾ ਹੈ ਟ੍ਰੇਡਿੰਗ ਦਾ। ਮੈਂ ਟ੍ਰੇਡਿੰਗ ਤੇ ਵੈਸੇ ਕਾਫੀ ਟਾਈਮ ਦੀ ਕਰ ਰਿਹਾ ਹਾਂ। ਮੈਂ 2019 ਦੇ ਕਰੀਬ ਦੀ ਟ੍ਰੇਡਿੰਗ ਕਰ ਰਿਹਾ, 6 ਸਾਲ ਹੋ ਚੁੱਕੇ ਆ। ਮੈਨੂੰ ਪਤਾ ਨਹੀਂ ਸੀ ਮੈਂ ਇੰਨਾ ਪ੍ਰੋਫੈਸ਼ਨਲ ਜਾਊਂਗਾ ਇਹਦੇ ਵਿੱਚ। ਮੈਂ ਤੇ ਐਜ਼ ਅ ਸਾਈਡ ਤੇ ਸ਼ੁਰੂ ਕੀਤਾ ਸੀ ਵੈਸੇ ਹੀ, ਤੇ ਹੁਣ ਮੈਨੂੰ ਬਹੁਤ ਇਹਦੇ ਵਿੱਚ ਫਿਊਚਰ ਲੱਗਣ ਡਿਆ ਆਪਣਾ, ਤੇ ਮੈਂ ਤੁਹਾਨੂੰ ਵੀ ਨਾਲ ਸਿਖਾਉਣਾ ਜੋ ਮੈਂ ਹੁਣ ਤੱਕ ਸਿੱਖਿਆ ਵਾ। ਆਹ ਦੇਖੋ, ਮੈਂ ਧਨ ਵੈਬਸਾਈਟ ਖੋਲ੍ਹੀ ਹੋਈ ਆ PC ਤੇ, ਤੇ ਇੱਥੇ ਮੈਂ ਟ੍ਰੇਡ ਲਿਆ ਸੀ। ਆਹ ਦੇਖੋ, ਇਹਦੇ ਵਿੱਚ ਨਾ ਇੱਕ ਫੀਚਰ ਆ, ਜਿੱਥੇ ਤੁਸੀਂ ਟ੍ਰੇਡ ਲੈਂਦੇ ਜੇ ਤੇ ਜਿੱਥੇ ਐਗਜ਼ਿਟ ਕਰਦੇ ਜੇ, ਉੱਥੇ ਇੱਕ ਬਲੂ ਐਰੋ ਤੇ ਰੈੱਡ ਐਰੋ ਬਣ ਜਾਂਦਾ ਆ, ਜਿਹੜੀ ਕੈਂਡਲ ਤੇ ਤੁਸੀਂ ਇਨ ਹੁੰਦੇ ਤੇ ਜਿਹੜੀ ਕੈਂਡਲ ਤੇ ਆਊਟ। ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣਾ ਵਾ, 5 ਮਿੰਟ ਦਾ ਕੈਂਡਲ ਪੈਟਰਨ ਲਾਇਆ ਹੋਇਆ ਮੈਂ। ਇੱਥੇ ਆਪਾਂ ਟ੍ਰੇਡ ਲਿਆ ਸੀ ਪਹਿਲਾਂ, ਫਿਰ ਆਪਾਂ ਇੱਥੇ ਆਊਟ ਕਰਤਾ, ਫਿਰ ਆਪਾਂ ਇੱਥੇ ਲਿਆ ਸੀ, ਫਿਰ ਆਊਟ ਕਰਤਾ, ਫਿਰ ਆਪਾਂ ਇੱਥੇ ਲਿਆ ਸੀ, ਫਿਰ ਆਪਾਂ ਆਊਟ ਕਰਤਾ। ਇਹ ਮੈਂ ਕਾਲ ਇੱਕੋ ਹੀ ਚੱਕੀ ਆ, ਇਹ 24,050 ਦੀ ਕਾਲ ਸੀ ਤੇ ਇਹਦੇ ਆਪਾਂ ਦੋ ਦੋ ਲੋਟ ਕਰਕੇ ਚੁੱਕੇ ਆ। ਜ਼ਿਆਦਾ ਪੈਸੇ ਨਹੀਂ ਮੈਂ ਲਗਾਉਂਦਾ ਹੁੰਦਾ, ਕਿਉਂਕਿ ਮੈਂ ਹਲੇ ਆਪਣੇ ਆਪ ਨੂੰ ਇੰਨਾ ਵੱਡਾ ਟ੍ਰੇਡਰ ਨਹੀਂ ਸਮਝਦਾ, ਪਰ ਫਿਰ ਵੀ 10,000 ਤੱਕ ਦਾ ਪ੍ਰੋਫਿਟ ਆਪਣਾ ਹੋ ਚੁੱਕਾ ਆ। ਬਹੁਤ ਵਧੀਆ ਤਿੰਨ ਟ੍ਰੇਡ ਲਏ ਆਪਾਂ, ਤਿੰਨੋਂ ਪੋਜ਼ਿਟਿਵ, ਤਿੰਨੋਂ ਗ੍ਰੀਨ ਦੇ ਵਿੱਚ ਆ। ਹੁਣ ਇੱਥੇ ਮੈਂ ਐਗਜ਼ਿਟ ਮਾਰਤਾ ਸੀ ਇੱਥੋਂ, ਮਾਰਕੀਟ ਡਾਊਨ ਚੱਲੀ ਸੀ ਪਹਿਲੋਂ, ਫਿਰ ਮੈਂ ਦੁਬਾਰਾ ਨਹੀਂ ਲਿਆ। ਹੁਣ ਮੈਂ ਫੋਰਥ ਵੀ ਲੈ ਸਕਦਾ, ਬਟ ਮੇਰੇ ਗਣਿਤ ਦੇ ਹਿਸਾਬ ਨਾਲ ਨਾ ਤਿੰਨ ਟ੍ਰੇਡ ਮੇਰੇ ਵਾਧੂ ਹੁੰਦੇ ਆ, ਇਸ ਤੋਂ ਜ਼ਿਆਦਾ ਮੈਂ ਲੈਂਦਾ ਨਹੀਂ ਆ, ਕਿਉਂਕਿ ਮੈਂ ਪਹਿਲੋਂ ਕਰਦਾ ਰਿਹਾ ਵਾਂ, ਉਦੋਂ ਚੌਥਾ ਟ੍ਰੇਡ ਹਮੇਸ਼ਾ ਮੇਰਾ ਲੋਸ 'ਚ ਚੱਲ ਜਾਂਦਾ ਹੁੰਦਾ ਸੀ। ਫਿਰ ਮੈਂ ਰੱਖ ਹੀ ਤਿੰਨ ਲਏ ਕਿ ਮੈਂ ਤਿੰਨ ਤੋਂ ਉੱਤੇ ਟ੍ਰੇਡਿੰਗ ਹੀ ਨਹੀਂ ਕਰਨੀ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਫੋਮੋ ਹੋਵੇ, ਲਾਲਚ ਆਵੇ। ਪਰ ਆ ਤੁਸੀਂ ਹੁਣ ਤਿੰਨ ਟ੍ਰੇਡ ਵੇਖ ਸਕਦੇ ਜੇ। ਜੇ ਤੁਸੀਂ ਵੀ ਸਿੱਖਣਾ ਚਾਹੁੰਦੇ ਟ੍ਰੇਡਿੰਗ ਤੇ ਮੈਨੂੰ subscribe ਕਰੋ ਤੇ ਫੋਲੋ ਕਰੋ। ਅੱਗੋਂ ਲਾਈਵ ਵੀ ਹੋਇਆ ਕਰਾਂਗੇ ਤੇ ਤੁਹਾਨੂੰ ਲਾਈਵ ਟ੍ਰੇਡ ਦਵਾਇਆ ਕਰਾਂਗੇ, ਤੁਹਾਨੂੰ ਵੀ ਦਵਾਵਾਂਗੇ ਤੇ ਆਪ ਵੀ ਕਰਾਂਗੇ ਨਾਲ। Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।